ਅੱਜ ਦੀ ਨੌਜਵਾਨੀ ਦੀ ਜੇ ਮੈਂ ਗੱਲ ਕਰਾਂ ਤੇ ਬਹੁਤਿਆਂ ਨੂੰ ਜਸਵੰਤ ਸਿੰਘ ਖਾਲੜਾ ਜੀ ਹੋਰਾਂ ਬਾਰੇ ਨਹੀਂ ਪਤਾ ਹੋਣਾ।
ਅੱਜ ਇੱਕ ਘਰ ਦਾ ਪੁੱਤ ਸਿੱਧੂ ਮੂਸੇਵਾਲਾ ਨਜਾਇਜ਼ ਜਦੋਂ ਉਹਦੇ ਗੋਲੀ ਵੱਜਦੀ ਹੈ, ਪੂਰੀ ਦੁਨੀਆ ਮਹਿਸੂਸ ਕਰਦੀ ਹੈ। ਤੇ ਇਹੋ ਜਿਹੇ 25,000 ਲੋਕ ਦੇ ਜਿਹੜੇ ਸੀ ਗਿਣਤੀ ਜਿਹੜੀ ਸੀ, ਉਹ ਭਾਈ ਜਸਵੰਤ ਸਿੰਘ ਜੀ ਖਾਲੜਾ ਜਿਹੜਾ ਆ ਉਸ ਵੇਲੇ ਮੂਹਰੇ ਲੈ ਕੇ ਆਉਂਦੇ ਆ। ਏਡਾ ਵੱਡਾ ਦੁਖਾਂਤ ਹੋ ਗਿਆ, ਕਿਸੇ ਸਰਕਾਰ ਦੀ ਜ਼ਿੰਮੇਵਾਰੀ ਤਾਂ ਬਣਦੀ ਸੀ। ਇਹ ਇਨਜਸਟਿਸ ਦੇ ਲੈਵਲ ਹੁੰਦੇ ਆ। ਜਿਹੜੀ ਸਾਡੀ ਭਾਰਤ ਸਰਕਾਰ ਆ ਨਾ, ਇਹ ਮੱਲ੍ਹਮ ਲਾਉਣਾ ਭੁੱਲ ਹੀ ਗਈ। ਇਹ ਰੀਕਨਸਾਈਲੇਸ਼ਨ 'ਚ ਯਕੀਨ ਹੀ ਨਹੀਂ ਰੱਖਦੀ। ਅਸੀਂ ਮਾਫ ਤਾਂ ਕਰ ਸਕਦੇ ਆ, ਪਰ ਭੁੱਲ ਥੋੜ੍ਹੀ ਸਕਦੇ ਆ।
ਭੁੱਲ ਥੋੜ੍ਹੀ ਸਕਦੇ।
ਔਰ ਯਾਦ ਰੱਖਣ ਲਈ ਅੱਗੇ ਤੋਂ ਦੁਬਾਰਾ ਨਾ ਹੋਵੇ, ਉਹਨੂੰ ਮਿਊਜ਼ੀਅਮ ਦੇ ਵਿੱਚ, ਉਹਨੂੰ ਕਿਤਾਬਾਂ ਦੇ ਵਿੱਚ, ਉਹਨੂੰ ਫਿਲਮਾਂ ਦੇ ਵਿੱਚ ਸਾਨੂੰ ਦਿਖਾਉਣਾ ਜ਼ਰੂਰੀ ਹੈ। ਔਰ ਜਿਹੜਾ ਤੁਸੀਂ ਕਿਹਾ ਕਿ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਨੂੰ ਕੋਈ ਨਹੀਂ ਜਾਣਦਾ, ਉਹਦਾ ਵੱਡਾ ਕਾਰਨ ਆ ਸਾਡੀ ਜਿਹੜੀ ਸਕੂਲੀ ਐਜੂਕੇਸ਼ਨ ਹੈ, ਉਹਦੇ ਵਿੱਚ ਜੋ ਮਰਜ਼ੀ ਪੜ੍ਹਾਇਆ ਜਾਂਦਾ ਹੈ, ਪਰ ਪੰਜਾਬ ਨਹੀਂ ਪੜ੍ਹਾਇਆ ਜਾਂਦਾ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਸਾਲ 2025 ਦੇ ਵਿੱਚ ਪੰਜਾਬ ਦੇ ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਦੋ ਐਸੀਆਂ ਫਿਲਮਾਂ ਰਿਲੀਜ਼ਿੰਗ ਤੇ ਸੀ, ਜਿਹਦੇ ਵਿੱਚੋਂ ਇੱਕ ਫਿਲਮ ਕੰਗਨਾ ਰਣੌਤ ਦੀ ਐਮਰਜੈਂਸੀ ਰਿਲੀਜ਼ ਹੋ ਗਈ। ਹਾਲਾਂਕਿ ਪੰਜਾਬ ਦੇ ਵਿੱਚ ਉਸ ਦਾ ਵਿਰੋਧ ਹੋਇਆ, ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੂੰ ਨਹੀਂ ਲੱਗਣ ਦਿੱਤਾ ਗਿਆ। ਪਰ ਜੇ ਦੂਜੇ ਪਾਸੇ ਅਸੀਂ ਗੱਲ ਕਰੀਏ ਪੰਜਾਬ ਦੇ ਮਸ਼ਹੂਰ ਗਾਇਕ ਤੇ ਬਾਲੀਵੁੱਡ ਐਕਟਰ ਦਿਲਜੀਤ ਦੋਸਾਂਝ ਦੀ, ਤਾਂ ਉਹਨਾਂ ਦੀ ਵੀ ਇੱਕ ਫਿਲਮ ਜਿਹੜੀ ਕਿ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਤੇ ਜਾਂ ਸ਼ਖਸੀਅਤ ਦੇ ਉੱਤੇ ਕਹਿ ਸਕਦੇ ਹਾਂ ਰਿਲੀਜ਼ ਹੋਣੀ ਸੀਗੀ, ਪਰ ਉਸ ਨੂੰ ਭਾਰਤ ਦੇ ਵਿੱਚ ਹੀ ਬੈਨ ਕਰ ਦਿੱਤਾ ਗਿਆ। ਇਸ ਦੇ ਚੱਲਦਿਆਂ ਗੱਲਬਾਤ ਕਰਾਂਗੇ, ਮੇਰੇ ਨਾਲ ਅਮਨਦੀਪ ਸਿੰਘ ਬੈਂਸ ਜੀ ਮੌਜੂਦ ਰਹਿਣਗੇ। ਪੰਜਾਬ ਦੇ ਹਰ ਵਿਸ਼ੇ ਤੇ ਬੜੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਨੇ। ਅੱਜ ਦੀ ਨੌਜਵਾਨੀ ਦੀ ਜੇ ਮੈਂ ਗੱਲ ਕਰਾਂ ਤੇ ਬਹੁਤਿਆਂ ਨੂੰ ਜਸਵੰਤ ਸਿੰਘ ਖਾਲੜਾ ਜੀ ਹੋਰਾਂ ਬਾਰੇ ਨਹੀਂ ਪਤਾ ਹੋਣਾ, ਤੇ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਜਿਹੜੀ ਹਿਸਟਰੀ ਆ ਉਹਦੇ ਬਾਰੇ ਵੀ ਜਾਣਾਂਗੇ, ਕਿਹੋ ਜਿਹੀ ਸ਼ਖਸੀਅਤ ਸੀਗੇ ਉਹ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਫਿਲਮ ਜਿਹੜੀ ਰਿਲੀਜ਼ ਨਹੀਂ ਹੋਣ ਦਿੱਤੀ ਗਈ, ਭਾਰਤ ਦੇ ਵਿੱਚ ਬੈਨ ਕਰ ਦਿੱਤੀ ਗਈ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਧੰਨਵਾਦ ਜੀ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਜੀ, ਠੀਕ।
ਸਭ ਤੋਂ ਪਹਿਲਾਂ ਜਿਵੇਂ ਮੈਂ ਕਿਹਾ ਕਿ ਅੱਜ ਦੀ ਨੌਜਵਾਨੀ ਨੂੰ ਇਹ ਤਾਂ ਪਤਾ ਸੀ ਵੀ ਦਿਲਜੀਤ ਨੇ ਫਿਲਮ ਬਣਾਈ ਹੈ ਤੇ ਭਾਰਤ ਦੇ ਵਿੱਚ ਬੈਨ ਹੋ ਗਈ ਹੈ, ਤੇ ਇਹ ਜਿਹੜੀ ਫਿਲਮ ਹੈ ਜਸਵੰਤ ਸਿੰਘ ਖਾਲੜਾ ਜੀ ਦੇ ਆਧਾਰਿਤ ਹੈ। ਮੈਂ ਇਹ ਚਾਹੂੰਗਾ ਕਿ ਪਹਿਲਾਂ ਉਹਨਾਂ ਦੀ ਥੋੜ੍ਹੀ ਜੀਵਨੀ ਦੀ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਜਾਵੇ ਵੀ ਕਿੱਦਾਂ ਦੇ ਸ਼ਖਸੀਅਤ ਸੀਗੇ ਉਹ, ਕਿਉਂਕਿ ਅੱਜ ਕੱਲ੍ਹ ਜੇ ਮੈਂ ਗੱਲ ਕਰਾਂ ਕਿਤਾਬਾਂ ਦੇ ਵਿੱਚ ਤਾਂ ਬਹੁਤ ਕੁਝ ਲਿਖਿਆ ਹੁੰਦਾ, ਪਰ ਉਹ ਕਹਿੰਦੇ ਆ ਨਾ, ਪੜ੍ਹਨਾ ਅੱਜ ਕੱਲ੍ਹ ਦੀ ਨੌਜਵਾਨੀ ਪਸੰਦ ਨਹੀਂ ਕਰਦੀ ਹੈਗੀ, ਦੇਖਣਾ ਜ਼ਿਆਦਾ ਪਸੰਦ ਕਰਦੀ, ਸੁਣਨਾ ਜ਼ਿਆਦਾ ਪਸੰਦ ਕਰਦੀ ਹੈ। ਉਹਦੇ ਬਾਰੇ ਜ਼ਰੂਰ ਚਾਨਣ ਪਾਓ ਇੱਕ ਵਾਰੀ।
ਹਾਂਜੀ, ਭਾਈ ਜਸਵੰਤ ਸਿੰਘ ਜੀ ਖਾਲੜਾ, ਉਹ ਇੱਕ ਬੈਂਕ ਦੇ ਵਿੱਚ ਨੌਕਰੀ ਕਰਦੇ ਸੀ। ਜਿਵੇਂ ਇੱਕ ਆਪਣੇ ਆਮ ਪੰਜਾਬ ਦਾ ਇੱਕ ਸ਼ਹਿਰੀ ਹੈ, ਰੋਜ਼ਮਰਰਾ ਦਾ ਜਿਹੜਾ ਉਹ ਕੰਮ ਕਰਦਾ ਆ। ਉਹਨਾਂ ਦਾ ਜਿਹੜਾ ਪਿਛੋਕੜ ਆ, ਉਹ ਸਾਡੀ ਜਿਹੜੀ ਆਜ਼ਾਦੀ ਦੀ ਲੜਾਈ ਹੈ, ਉਹਦੇ ਵਿੱਚੋਂ ਵੀ ਨਿਕਲ ਕੇ ਆਉਂਦਾ।
ਅੱਛਾ ਜੀ।
ਹਾਂ, ਜਿਹੜੀ ਸਾਡੀ ਗਦਰ ਮੂਵਮੈਂਟ ਆ, ਉਹਨਾਂ ਦੇ ਦਾਦਾ ਜੀ ਉਸ ਗਦਰ ਦੇ ਮੂਵਮੈਂਟ ਦੇ ਵਿੱਚ ਸੀ ਔਰ ਇੱਥੋਂ ਤੱਕ ਕਿ ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਹੈ, ਜਿਹੜਾ ਕੈਨੇਡਾ ਤੋਂ ਮੋੜਿਆ ਜਾਂਦਾ ਹੈ ਨਾ, ਜਿਨ੍ਹਾਂ ਨੇ ਉਸ ਵੇਲੇ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਬੜਾ ਵੱਡਾ ਉਹਨਾਂ ਨੇ ਹਿੱਸਾ ਲਿਆ। ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਜਿਹੜੇ ਗ੍ਰੈਂਡਫਾਦਰ ਸੀ, ਉਹ ਉਸ ਜਹਾਜ਼ ਦੇ ਵਿੱਚ ਵੀ ਆਏ ਸੀ।
ਅੱਛਾ ਜੀ।
ਹਾਂਜੀ, ਔਰ ਉਸ ਜਿਹੜੀ ਕਨਸਪੀਰੇਸੀ ਜਦੋਂ ਉਸ ਵੇਲੇ ਇੱਥੋਂ ਦੀ ਅੰਗਰੇਜ਼ ਸਰਕਾਰ ਸੀਗੀ, ਉਸ ਵੇਲੇ ਉਹਨਾਂ ਨੇ ਉਹਦੇ ਵਿੱਚ ਉਹਨਾਂ ਦੇ ਉੱਤੇ ਕੇਸ ਵੀ ਦਰਜ ਹੋਇਆ, ਕੇਸ ਵੀ ਚੱਲਿਆ ਔਰ ਉਹਦੇ ਵਿੱਚ ਉਹਨਾਂ ਨੇ ਜੇਲ੍ਹ ਵੀ ਕੱਟੀ। ਤਾਂ ਇਸ ਮੁਲਕ ਨੂੰ ਬਣਾਉਣ ਵਾਲੇ ਜਿਹੜੇ ਉਸ ਵੇਲੇ ਦੇ ਲੋਕ ਸੀ, ਜਿਨ੍ਹਾਂ ਨੇ ਉਸ ਵੇਲੇ ਲੜਾਈਆਂ ਲੜੀਆਂ, ਉਸ ਵੇਲੇ ਆਵਾਜ਼ ਉਠਾਈ, ਉਹ ਗੁੜ੍ਹਤੀ ਉਹਨਾਂ ਦੀ ਉਹਨਾਂ ਤੋਂ ਨਿਕਲ ਕੇ ਆਈ ਹੋਈ ਸੀ।
ਕਿਆ ਬਾਤ ਹੈ।
ਜਸਵੰਤ ਸਿੰਘ ਜੀ ਖਾਲੜਾ ਹੋਣਾਂ ਨੇ ਉਸ ਵੇਲੇ ਉਹਨਾਂ ਦੇ ਆਲੇ ਦੁਆਲੇ ਜੋ ਹੋ ਰਿਹਾ ਸੀ, ਜੋ ਦੇਖਦੇ ਪਏ ਸੀ, ਉਹਨਾਂ ਦੀ ਨਿਗਾਹ ਪੈਂਦੀ ਹੈ ਉਸ ਚੀਜ਼ ਦੇ ਉੱਤੇ ਵੀ ਅੰਮ੍ਰਿਤਸਰ ਦੇ ਵਿੱਚ, ਤਰਨ ਤਾਰਨ ਦੇ ਵਿੱਚ ਉਹਨਾਂ ਨੂੰ ਐ ਪਤਾ ਲੱਗਦਾ ਹੈ ਵੀ ਕੁਛ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਵੱਖਰੀ ਐਂਟਰੀ ਕਰਕੇ ਜਿਹੜੇ ਆ ਉੱਥੇ ਸੰਸਕਾਰ ਕੀਤੇ ਜਾਂਦੇ ਆ।
ਅੱਛਾ ਜੀ।
ਉਹਨਾਂ ਨੇ ਤਾਂ ਇਹ ਕੀਤਾ ਵੀ ਇਹ ਇਹਨਾਂ ਦੀ ਜਿਹੜੀ ਆ, ਇਹ ਸੰਸਕਾਰ ਕਿਹਨਾਂ ਦੇ ਕੀਤੇ ਜਾਂਦੇ ਆ, ਇਹਨਾਂ ਦੀ ਗਿਣਤੀ ਕਿੰਨੀ ਹੈ। ਉਹਨਾਂ ਨੇ ਉਸ ਚੀਜ਼ ਨੂੰ ਇਨਵੈਸਟੀਗੇਟ ਕੀਤਾ।
ਅੱਛਾ ਜੀ।
ਉਸ ਵੇਲੇ, ਔਰ ਕੱਲਾ ਇਨਵੈਸਟੀਗੇਟ ਨਹੀਂ ਕੀਤਾ, ਜੋ ਜੋ ਵੀ ਭਾਈ ਖਾਲੜਾ ਜੀ ਨੇ ਇਨਵੈਸਟੀਗੇਟ ਕੀਤਾ, ਉਹਦੇ ਵਿੱਚ ਸਾਡੇ ਹਾਈ ਕੋਰਟ ਨੇ ਮੋਹਰ ਵੀ ਲਾਈ।
ਠੀਕ ਹੈ।
ਔਰ ਉਹ ਕੀਤਾ ਕੀ, ਦੱਸਿਆ ਕੀ ਉਹਨਾਂ ਨੇ? 25,000 ਪੰਜਾਬ ਦਾ ਨਿਰਦੋਸ਼ ਇਨੋਸੈਂਟ ਮੁੰਡਾ ਘਰੋਂ ਚੱਕ ਕੇ ਐਲੀਮੀਨੇਟ ਕਰ ਦਿੱਤਾ ਗਿਆ, ਸੰਸਕਾਰ ਕਰ ਦਿੱਤਾ ਗਿਆ। ਔਰ ਇਹ ਜਿਹੜੀ ਲਿਸਟ ਸੀ, ਇਹ ਸਿਰਫ ਚਾਰ ਜ਼ਿਲ੍ਹਿਆਂ ਦੀ ਸੀ।
ਮਤਲਬ ਪਤਾ ਹੀ ਨਹੀਂ ਲੱਗਣ ਦਿੱਤਾ।
ਪਤਾ ਹੀ ਨਹੀਂ ਲੱਗਣ ਦਿੱਤਾ। ਪੰਜਾਬ ਇੱਕ ਵੱਖਰੇ ਦੁਖਾਂਤ ਚੋਂ ਨਿਕਲਿਆ, ਪੰਜਾਬ ਦੇ ਵਿੱਚ ਇੱਕ ਮੂਵਮੈਂਟ ਉੱਠਦੀ ਹੈ, ਪੰਜਾਬ ਦੇ ਵਿੱਚ ਉਸ ਆਜ਼ਾਦੀ ਦੀ ਲੜਾਈ ਦੇ ਲਈ ਉਸ ਵੇਲੇ ਜਿਨ੍ਹਾਂ ਨੂੰ ਲੱਗਿਆ ਵੀ ਹੁਣ ਸਾਡੇ ਤੇ ਬਹੁਤ ਹਮਲੇ ਹੋ ਗਏ ਆ, ਕੋਈ 6000 ਦੇ ਕਰੀਬ ਪੰਜਾਬ ਦੇ ਲੋਕ ਸੀ ਜਿਨ੍ਹਾਂ ਨੇ ਉਹ ਲੜਾਈ ਲੜੀ। ਪਰ ਇਹ 25,000 ਉਹ ਲੋਕ ਸੀ ਜਿਹੜੇ ਕਿ ਜਿਨ੍ਹਾਂ ਦੀ ਉਮਰ 13 ਸਾਲ ਸੀ, 14 ਸਾਲ ਸੀ, ਜਿਨ੍ਹਾਂ ਨੂੰ ਸਿਰਫ ਇਸ ਚੱਕਰ ਦੇ ਲਈ ਮਾਰ ਖਪਾ ਦਿੱਤਾ ਗਿਆ ਵੀ ਕਿਸੇ ਨੂੰ ਕਿਸੇ ਨੌਕਰੀ ਦੇ ਵਿੱਚ ਫਾਇਦਾ ਮਿਲਦਾ ਸੀ, ਕਈ ਵਾਰੀ ਪੈਸੇ ਮਿਲਦੇ ਸੀ, ਜਾਂ ਬਹੁਤ ਸਾਰੀਆਂ ਤਾਕਤਾਂ ਦੇ ਦਿੱਤੀਆਂ ਗਈਆਂ ਸੀ। ਉਸ ਚੀਜ਼ ਦਾ ਪਰਦਾਫਾਸ਼ ਕਰਨ ਵਾਲਾ ਜਿਹੜਾ ਸੀ, ਉਸ 25,000 ਦਾ ਜਿਹੜਾ ਇਹ ਅਸੀਂ ਤੇ ਅੱਜ ਉਹਨੂੰ ਡਾਟਾ ਕਹਿ ਦਿੰਦੇ ਹਾਂ। ਅੱਜ ਇੱਕ ਘਰ ਦਾ ਪੁੱਤ ਸਿੱਧੂ ਮੂਸੇਵਾਲਾ ਨਜਾਇਜ਼ ਜਦੋਂ ਉਹਦੇ ਗੋਲੀ ਵੱਜਦੀ ਹੈ, ਪੂਰੀ ਦੁਨੀਆ ਮਹਿਸੂਸ ਕਰਦੀ ਹੈ। ਤੇ ਇਹੋ ਜਿਹੇ 25,000 ਲੋਕ ਦੇ ਜਿਹੜੇ ਸੀ ਗਿਣਤੀ ਜਿਹੜੀ ਸੀ ਉਹ ਭਾਈ ਜਸਵੰਤ ਸਿੰਘ ਜੀ ਖਾਲੜਾ ਜਿਹੜਾ ਆ ਉਸ ਵੇਲੇ ਮੂਹਰੇ ਲੈ ਕੇ ਆਉਂਦੇ ਆ। ਔਰ ਉਹ ਜਿਹੜਾ ਘੱਲੂਘਾਰਾ ਐਡਾ ਵੱਡਾ ਹੋਇਆ, ਉਹਦੇ ਉੱਤੇ ਕੋਈ ਫਿਲਮ ਬਣਾਉਣੀ ਚਾਹੁੰਦਾ ਕਿ ਜਦੋਂ ਐਡਾ ਵੱਡਾ ਦੁਖਾਂਤ ਹੋ ਗਿਆ, ਕਿਸੇ ਸਰਕਾਰ ਦੀ ਜ਼ਿੰਮੇਵਾਰੀ ਤਾਂ ਬਣਦੀ ਸੀ। ਇਹ ਇਨਜਸਟਿਸ ਦੇ ਲੈਵਲ ਹੁੰਦੇ ਆ। ਪਹਿਲਾ ਇਨਜਸਟਿਸ ਹੋਇਆ ਵੀ ਇਹ ਸਾਰਾ ਕੁਝ ਹੋਇਆ। ਦੂਸਰਾ ਇਨਜਸਟਿਸ ਹੋਇਆ ਵੀ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ। ਤੀਸਰਾ ਇਨਜਸਟਿਸ ਕੀ ਹੈ ਵੀ ਹੁਣ ਤੁਸੀਂ ਇਹਦੀ ਗੱਲ ਵੀ ਨਹੀਂ ਕਰਨੀ। ਪੰਜਾਬ ਦੇ ਵਿੱਚ ਵੱਖਰੇ ਵੱਖਰੇ ਲੈਵਲ ਤੇ ਪੀੜ੍ਹੀ ਦਰ ਪੀੜ੍ਹੀ ਜਿਹੜਾ ਆ ਇਨਜਸਟਿਸ ਜਿਹੜਾ ਆ ਤੁਰਿਆ ਆਉਂਦਾ। ਉਹ ਜਿਵੇਂ 47 ਦੇ ਵਿੱਚ ਪਹਿਲਾਂ ਤੇ ਸਾਨੂੰ ਪੰਜਾਬ ਨੂੰ ਤੋੜ ਦਿੱਤਾ, ਫਿਰ ਸਾਡੇ 10 ਲੱਖ ਲੋਕ ਮਰ ਗਏ, ਫਿਰ ਸਾਰੇ ਲਹਿੰਦੇ ਪੰਜਾਬ ਚੋਂ ਹਰ ਪਰਿਵਾਰ ਇਫੈਕਟ ਹੋਇਆ ਤਕਰੀਬਨ। ਅੱਜ ਕਿਸੇ ਬਜ਼ੁਰਗ ਕੋਲ ਬਹਿ ਜਾਓ, ਕੋਈ ਕਹਿੰਦਾ ਮੈਂ ਗੁੱਜਰਾਂਵਾਲੇ ਤੋਂ, ਕੋਈ ਕਹਿੰਦਾ ਮੈਂ ਰਾਵਲਪਿੰਡੀ ਵਾਲੇ ਤੋਂ, ਉਹ ਸਾਰੇ ਇੱਥੇ ਆ ਕੇ ਜਦੋਂ ਵਸ ਗਏ ਨਾ ਦਿੱਲੀ ਤੱਕ, ਜਿੱਥੇ ਜਿੱਥੇ ਵਸ ਗਏ, ਫਿਰ ਅਗਲਾ ਇਨਜਸਟਿਸ ਹੁੰਦਾ ਵੀ ਹੁਣ ਤੁਸੀਂ ਉਧਰ ਨੂੰ ਅੱਖਾਂ ਕਰਕੇ ਘੂਰਨਾ ਵੀ ਹੈ।
ਘੂਰਨਾ ਵੀ ਹੈ, ਬਿਲਕੁਲ।
ਫਿਰ ਜਿਹੜੀ ਸਾਡੀ ਪਰੇਡ ਹੁੰਦੀ ਹੈ ਤਾਂ ਉਹ ਇੱਕ ਅਗਲੇ ਲੈਵਲ ਦਾ ਹੈ। 70 ਸਾਲ ਚ ਅਸੀਂ ਉਸ ਝਟਕੇ ਚੋਂ ਬਾਹਰ ਨਹੀਂ ਆਏ ਅੱਜ 47 ਤੋਂ ਲੈ ਕੇ ਹੁਣ ਤੱਕ। ਤਾਂ ਇਹ ਅਲੱਗ-ਅਲੱਗ ਲੈਵਲ ਤੇ ਜਿਹੜਾ ਇਨਜਸਟਿਸ ਕੀਤਾ ਗਿਆ, ਉਹ ਇਹ ਸੀ ਵੀ ਹੁਣ ਜੇ ਕੋਈ ਕਲਾਕਾਰ ਉਸ ਕਹਾਣੀ ਨੂੰ ਲੈ ਕੇ ਆਉਣਾ ਚਾਹੁੰਦਾ ਹੈ, ਜਾਂ ਮੰਨ ਲਓ ਕੋਈ ਕੱਲ੍ਹ ਨੂੰ ਕਹਿੰਦਾ ਵੀ ਇਹਦੇ ਤੇ ਮਿਊਜ਼ੀਅਮ ਬਣਨਾ ਚਾਹੁੰਦਾ ਆ, ਐਡਾ ਵੱਡਾ ਇਹ ਹੋਲੋਕਾਸਟ ਹੋਇਆ, ਉਹਦਾ ਮਿਊਜ਼ੀਅਮ ਬਣੇ, ਇਹੀ ਸਰਕਾਰ, ਇਹੀ ਮੁਲਕ ਜਿਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਰੋਲ, ਇਹਦੇ ਤੇ ਆਪਾਂ ਕੋਈ ਮੁਨਕਰ ਨਹੀਂ ਹੋ ਸਕਦੇ ਵੀ ਆਜ਼ਾਦੀ ਦੀ ਲੜਾਈ ਉਸ ਵੇਲੇ ਇਸ ਖਿੱਤੇ ਦੇ ਲੋਕਾਂ ਨੇ ਮੂਹਰੇ ਹੋ ਕੇ ਲੜੀ ਹੈ। 80% ਤੱਕ ਸਾਡੀ ਜਿਹੜੀ ਉਸ ਵੇਲੇ ਗਿਣਤੀ ਸੀ, ਚਾਹੇ ਉਹ ਸੈਲੂਲਰ ਜੇਲ੍ਹ ਦੀ ਕੰਧ ਵੇਖ ਲਓ, ਅੱਜ ਜਿੱਦਾਂ ਮਰਜ਼ੀ ਉੱਥੇ ਪੇਂਟ ਕਰਾ ਕੇ ਫੋਟੋਆਂ ਬਦਲੀ ਜਾਣ, ਬਿਲਕੁਲ। ਪਰ ਇਹ ਸੱਚਾਈ ਜਿਹੜੀ ਆ ਲੁਕ ਨਹੀਂ ਸਕਦੀ। ਹੁਣ ਇਹ ਵੱਡਾ ਇਨਜਸਟਿਸ ਹੈ ਵੀ ਹੁਣ ਜੇ ਦਿਲਜੀਤ ਚਮਕੀਲੇ ਤੇ ਮੂਵੀ ਬਣਾਉਂਦਾ ਹੈ ਤਾਂ ਉਹਨੂੰ ਅਸੀਂ ਸੈਲੀਬ੍ਰੇਟ ਕਰਾਂਗੇ। ਜੇ ਉਹ ਘੱਲੂਘਾਰਾ, ਜਾਂ ਇਹਦਾ ਮੂਵੀ ਦਾ ਨਾਮ ਪਹਿਲਾਂ ਘੱਲੂਘਾਰਾ ਰੱਖਿਆ ਗਿਆ ਸੀ। ਹਾਂ, ਫਿਰ ਇਹ ਜਿਹੜਾ ਹੁਣ ਨਾਮ ਰੱਖਿਆ ਉਹ ਬਾਅਦ ਚ ਆਇਆ। ਹੁਣ ਵੀ ਉਸ ਤੋਂ ਬਾਅਦ ਕਿਹਾ ਵੀ ਇਹਦਾ ਤਾਂ ਨਾਮ ਬਦਲ ਦਿਓ, ਇਹਦੇ ਤੇ 120 ਕੱਟ ਲਾ ਦਿਓ। ਵੀ 120 ਕੱਟ ਲਾ ਕੇ ਅਗਲੇ ਨੇ ਫਿਰ ਉਹ ਬਾਕੀ ਫਿਲਮਾਂ ਤਾਂ ਵੈਸੇ ਬਣੀ ਜਾਂਦੀਆਂ ਨੇ, ਫਿਰ ਉਹ ਅਗਲਾ ਫੀਚਰ ਫਿਲਮ ਕਿਉਂ ਨਾ ਬਣਾ ਲਵੇ? ਬਿਲਕੁਲ। ਫਿਰ ਉਹੀ ਜਿਹੜੀ ਇੱਕ ਹਿਊਮਨ ਰਿਲੇਸ਼ਨਸ਼ਿਪ ਤੇ ਫਿਲਮਾਂ ਪਹਿਲਾਂ ਬਣਦੀਆਂ ਨੇ, ਜੇ ਅਗਲੇ ਨੇ ਪੈਸੇ ਬਣਾਉਣੇ ਆ ਉਹ ਨਾ। ਔਰ ਮੈਂ ਤਾਂ ਬਹੁਤ ਚੰਗਾ ਆ ਜਿਹੜਾ ਇਹਦਾ ਪ੍ਰੋਡਿਊਸਰ ਆ, ਜਿਹੜੀ ਟੀਮ ਹੈ, ਉਹਨਾਂ ਨੇ ਫਿਰ ਫੈਸਲਾ ਲਿਆ ਵੀ ਅਸੀਂ ਇਹ ਫਿਲਮ ਜਿਹੜੀ ਹੈ ਰਿਲੀਜ਼ ਹੀ ਨਹੀਂ ਕਰਨੀ। ਇੰਟਰਨੈਸ਼ਨਲ ਤੇ ਦੂਸਰਾ ਰਿਲੀਜ਼ ਇਹਦਾ ਰੁਕ ਗਿਆ ਆ। ਤੇ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਭਾਰਤ ਸਰਕਾਰ ਆ ਨਾ, ਇਹ ਮੱਲ੍ਹਮ ਲਾਉਣਾ ਭੁੱਲ ਹੀ ਗਈ ਹੈ। ਇਹ ਰੀਕਨਸਾਈਲੇਸ਼ਨ 'ਚ ਯਕੀਨ ਹੀ ਨਹੀਂ ਰੱਖਦੀ। ਨਫ਼ਰਤ ਤੇ ਅਸੀਂ ਕਰਨੀ ਸੀ ਜਿਨ੍ਹਾਂ ਨੇ ਨਹੀਂ ਕੀਤੀ। ਹਾਂ। ਪੰਜਾਬ ਤੋਂ ਤਾਂ ਕੋਈ ਨਫ਼ਰਤ, ਪੰਜਾਬ ਦੇ ਵਿੱਚੋਂ ਤਾਂ ਨਾ ਅੱਜ ਵੀ ਮੈਂ ਪਿਛਲੇ 6-8 ਮਹੀਨੇ ਤੋਂ ਦੇਖਦਾ ਪਿਆ ਵੀ 4 ਦਿਨ ਨਹੀਂ ਪੈਂਦੇ ਤੇ ਤਿਰੰਗੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਸ਼ਹੀਦ ਦਾ ਸਰੀਰ ਆਉਂਦਾ ਹੈ।
ਬਿਲਕੁਲ, ਬਿਲਕੁਲ।
ਔਰ ਉਹ ਚੀਜ਼ ਨਾਰਮਲ ਹੋ ਚੁੱਕੀ ਹੈ ਕਿਉਂਕਿ ਅਸੀਂ ਰੋਜ਼ ਵੇਖਦੇ ਹਾਂ, ਅਸੀਂ ਹਰ ਚੌਥੇ ਦਿਨ ਦੇਖਦੇ ਹਾਂ, ਸਾਡੇ ਲਈ ਕੋਈ ਬਹੁਤ ਹੀ ਵੱਡੀ ਗੱਲ ਨਹੀਂ। ਔਰ ਸਰਕਾਰਾਂ ਕੀ ਕਰਦੀਆਂ ਨੇ, ਇਹ ਕੋਈ ਬਹੁਤ ਵੱਡੀ ਮੰਗ ਤਾਂ ਹੈ ਨਹੀਂ ਸੀ। ਜਿਹੜੀਆਂ ਸਰਕਾਰਾਂ ਨੇ ਉਸ ਵੇਲੇ ਕੀਤਾ, ਇਹ ਉਹ ਸਰਕਾਰ ਵੀ ਹੈ ਨਹੀਂ।
ਸਰਕਾਰ ਲੋਕਾਂ ਨੇ ਬਦਲੀ, ਭਾਰਤ ਦੇ ਲੋਕਾਂ ਨੇ ਬਦਲੀ, ਔਰ ਮਤਲਬ ਉਹਨਾਂ ਦਾ ਮਨ ਸੀ ਵੀ ਪਹਿਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਆ, ਸਾਨੂੰ ਗਾਂਹ ਤੁਰਨਾ ਚਾਹੀਦਾ ਹੈ। ਪੰਜਾਬ ਦੇ ਲੋਕ ਤਾਂ ਕਈ ਚੀਜ਼ਾਂ ਨੂੰ ਦੇਖੋ, ਅਸੀਂ ਮਾਫ ਤਾਂ ਕਰ ਸਕਦੇ ਹਾਂ, ਪਰ ਭੁੱਲ ਥੋੜ੍ਹੀ ਸਕਦੇ ਹਾਂ।
ਭੁੱਲ ਥੋੜ੍ਹੀ ਸਕਦੇ।
ਔਰ ਯਾਦ ਰੱਖਣ ਲਈ ਅੱਗੇ ਤੋਂ ਦੁਬਾਰਾ ਨਾ ਹੋਵੇ, ਉਹਨੂੰ ਮਿਊਜ਼ੀਅਮ ਦੇ ਵਿੱਚ, ਉਹਨੂੰ ਕਿਤਾਬਾਂ ਦੇ ਵਿੱਚ, ਉਹਨੂੰ ਫਿਲਮਾਂ ਦੇ ਵਿੱਚ ਸਾਨੂੰ ਦਿਖਾਉਣਾ ਜ਼ਰੂਰੀ ਹੈ। ਔਰ ਜਿਹੜਾ ਤੁਸੀਂ ਕਿਹਾ ਕਿ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਨੂੰ ਕੋਈ ਨਹੀਂ ਜਾਣਦਾ, ਉਹਦਾ ਵੱਡਾ ਕਾਰਨ ਆ ਸਾਡੀ ਜਿਹੜੀ ਸਕੂਲੀ ਐਜੂਕੇਸ਼ਨ ਹੈ, ਉਹਦੇ ਵਿੱਚ ਜੋ ਮਰਜ਼ੀ ਪੜ੍ਹਾਇਆ ਜਾਂਦਾ ਹੈ, ਪਰ ਪੰਜਾਬ ਨਹੀਂ ਪੜ੍ਹਾਇਆ ਜਾਂਦਾ।
ਉਹਦੇ ਵਿੱਚ ਤਾਂ ਅੱਜ ਵੀ ਉਹ ਬਾਬਰ ਮੁਗਲ ਹੀ ਪੜ੍ਹਾਏ ਜਾਂਦੇ ਆ।
ਹਾਂ, ਮੈਂ ਕਹਿੰਦਾ ਵੀ ਜੋ ਵੀ ਪੜ੍ਹਾਇਆ ਜਾਂਦਾ ਹੈ, ਜੋ ਵੀ ਚਲੋ ਉਹਨਾਂ ਨੂੰ ਲੱਗਦਾ ਹੋਊਗਾ ਉਹਦੀ ਰੈਲੇਵੈਂਸ ਹੈਗੀ ਜਾਂ ਨਹੀਂ ਹੈਗੀ, ਪਰ ਜਿਹੜੀ ਚੀਜ਼ ਨੂੰ ਵਿੱਚੋਂ ਕੱਢ ਦਿੱਤਾ ਗਿਆ ਆਜ਼ਾਦੀ ਤੋਂ ਬਾਅਦ, ਉਹ ਸੀ ਪੰਜਾਬ। ਇਹ ਕੰਮ ਅੰਗਰੇਜ਼ ਕਰਦੇ ਚੰਗੇ ਲੱਗਦੇ ਨਾ, ਜਿਨ੍ਹਾਂ ਨਾਲ ਸਾਡੀ ਉਸ ਵੇਲੇ ਲੜਾਈ ਸੀ, ਉਹ ਕਰਦੇ, ਉਹਨਾਂ ਦਾ ਬਣਦਾ ਸੀ, ਉਹ ਦੁਸ਼ਮਣ ਸੀ, ਅਸੀਂ ਉਹਨਾਂ ਦੇ ਦੁਸ਼ਮਣ ਸੀ, ਉਹ ਸਾਡੀ ਲੜਾਈ ਚੱਲਦੀ ਸੀ।
ਲੜਾਈ ਸੀ,
ਪਰ ਜਿਨ੍ਹਾਂ ਨੂੰ ਥਾਲੀ 'ਚ ਰੱਖ ਕੇ ਮੁਲਕ ਦਿੱਤਾ, ਉਹਨਾਂ ਨੇ ਫਿਰ ਪੰਜਾਬ ਨੂੰ ਸੱਟ ਮਾਰੀ, ਪੰਜਾਬੀ ਨੂੰ ਸੱਟ ਮਾਰੀ, ਸਾਡੇ ਇਤਿਹਾਸ ਨੂੰ ਸੱਟ ਮਾਰੀ, ਅੱਜ ਸਾਡੇ ਰੋਲ ਮਾਡਲਾਂ ਨੂੰ ਵੀ ਸੱਟ ਮਾਰੀ। ਅੱਜ ਹੁਣ ਜਿਹੜਾ ਤੁਹਾਡਾ ਬਿਲਕੁਲ ਜਾਇਜ਼ ਸਵਾਲ ਹੈ ਵੀ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਦੇ ਬਾਰੇ ਕੋਈ ਨਹੀਂ ਜਾਣਦਾ, ਸਕੂਲ ਦੇ ਬੱਚੇ ਨਹੀਂ ਜਾਣਦੇ ਹੋਣਗੇ।
ਕੋਈ ਨਹੀਂ ਜਾਣਦਾ। ਬਿਲਕੁਲ।
ਇਹ ਬਿਲਕੁਲ ਸੱਚ ਹੈ ਗੱਲ। ਸਾਨੂੰ ਉਹਨਾਂ ਨੂੰ, ਔਰ ਮੇਰੀ ਜਿਹੜੀ ਇੱਕ ਐਜੂਕੇਸ਼ਨ ਹੈ ਹਿਊਮਨ ਰਾਈਟਸ ਦੀ, ਔਰ ਮੈਂ ਜਦੋਂ ਉਸ ਚੀਜ਼ ਬਾਰੇ ਪੜ੍ਹਦਾ ਪਿਆ ਸੀ ਤਾਂ ਮੈਂ ਆਪਣੀ ਉਹ ਐਜੂਕੇਸ਼ਨ ਜਿਹੜੀ ਸੀ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਨੂੰ ਡੈਡੀਕੇਟ ਕੀਤੀ ਸੀ। ਔਰ ਮੈਂ ਵੀ ਇਹੀ ਚੀਜ਼ ਮਹਿਸੂਸ ਕੀਤੀ ਸੀ ਵੀ ਐਡਾ ਵੱਡਾ ਬੰਦੇ ਨੇ ਕੰਮ ਕੀਤਾ ਹੋਵੇ, ਅੱਜ ਉਹਦੀ ਗੱਲ ਨਾ ਕਰਦਾ ਹੋਵੇ ਕੋਈ, ਔਰ ਉਹਦੇ ਵਿੱਚ ਅਸੀਂ ਵੀ ਜ਼ਿੰਮੇਦਾਰ ਹਾਂ ਵੀ ਅਸੀਂ ਉਹਨੂੰ ਡਿਸਕਸ ਨਹੀਂ ਕੀਤਾ। ਔਰ 2017 ਦੇ ਵਿੱਚ ਮੈਂ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਲਿਖਿਆ ਸੀ ਵੀ ਯੂਨੀਵਰਸਿਟੀ ਦੇ ਵਿੱਚ ਇਹ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਦੇ ਉੱਤੇ ਚੇਅਰ ਚਾਹੀਦੀ ਹੈ ਇੱਕ। ਬਹੁਤ ਸਾਰੀਆਂ ਚੇਅਰਾਂ ਬਣੀਆਂ ਹੋਈਆਂ ਨੇ, ਬੜੇ ਪੋਲੀਟੀਕਲ ਕੰਪਲਸ਼ਨ 'ਚ ਚੇਅਰਾਂ ਬਣ ਜਾਂਦੀਆਂ ਨੇ। ਕਈ ਵਾਰੀ ਉਹ ਚੇਅਰਾਂ ਦੀ ਰਿਸਰਚ ਦਾ ਕੋਈ ਸਿਰ ਮੂੰਹ ਵੀ ਨਹੀਂ ਨਿਕਲਦਾ। ਕਈ ਵਾਰੀ ਤਾਂ ਇਸੇ ਲਈ ਕਰਨੀਆਂ ਪੈਂਦੀਆਂ ਨੇ ਵੀ ਚਲੋ ਜੀ ਆਹ ਵੋਟਾਂ ਆ ਰਹੀਆਂ ਨੇ, ਆਹ ਇੰਨੇ ਪਰਸੈਂਟ ਵੋਟ ਹੈ, ਇਹਨੂੰ ਖੁਸ਼ ਕਰ ਦਿੰਦੇ ਆ, ਬਣਾ ਦਿਓ।
ਹਾਂ, ਬਿਲਕੁਲ।
ਹਨਾ, ਹੁਣ ਭਾਈ ਜਸਵੰਤ ਸਿੰਘ ਖਾਲੜਾ ਹੋਣਾਂ ਤੇ ਚੇਅਰ ਬਣਾਉਣ ਦਾ ਮਤਲਬ ਕੀ ਸੀ? ਮਤਲਬ ਇਹ ਸੀ ਵੀ ਜਿਹੜਾ ਉਹਨਾਂ ਨੇ ਕੰਮ ਕੀਤਾ, ਉਹ ਗਾਂਹ ਪੀੜ੍ਹੀ ਦਰ ਪੀੜ੍ਹੀ ਉਹ ਇੱਕ ਤਰ੍ਹਾਂ ਦਾ ਡਾਕੂਮੈਂਟ ਹੋ ਸਕੇ ਵੀ ਕਿਸੇ ਵੇਲੇ ਦੀ ਸਰਕਾਰ ਨੇ ਇਸ ਤਰੀਕੇ ਨਾਲ ਇੱਕ ਸਟੇਟ ਨੂੰ ਖਤਮ ਕੀਤਾ ਸੀ। ਉੱਥੇ ਤੇ 30-30 ਸਾਲ ਜੰਜ ਨਹੀਂ ਉੱਥੇ ਉੱਠੀ।
ਜੰਜ ਨਹੀਂ, ਬਿਲਕੁਲ।
ਔਰ 13-14 ਸਾਲ ਦੇ ਨਿਆਣਿਆਂ ਨੂੰ ਤੁਸੀਂ ਟੈਰਰਿਸਟ ਕਹਿ ਦਿੰਦੇ ਹੋ, ਕਿੰਨੇ ਕੁ ਖਤਰਨਾਕ ਹੋ ਸਕਦੇ ਆ, ਕਿੰਨੇ ਕੁ ਡੇਂਜਰਸ ਹੋ ਸਕਦੇ ਆ। ਫਿਰ ਇੱਥੋਂ ਤੱਕ ਕਿ ਪੰਜਾਬ ਦੇ ਲੋਕਾਂ ਨੂੰ ਜਾਂ ਸਿੱਖਾਂ ਨੂੰ ਇੱਥੇ ਤੱਕ ਵੀ ਜੇ ਨਿਆਣਾ ਵੀ ਜੰਮਦਾ ਸੀ ਤੇ ਉਹਨੂੰ ਵੀ ਕਿਹਾ ਜਾਂਦਾ ਸੀ ਵੀ ਇਹਨੂੰ ਪਹਿਲਾਂ ਮਾਰ ਦਿਓ, ਇਹਦੇ ਅੱਤਵਾਦੀ ਜੰਮਣਾ। ਇਹ ਸਾਰਾ ਕੁਝ ਪੰਜਾਬ ਦੇ ਲੋਕਾਂ ਨੇ, ਸਾਡੇ ਪਰਿਵਾਰਾਂ ਨੇ, ਅਸੀਂ ਸਾਰਿਆਂ ਨੇ, ਸਾਡੇ ਤਾਂ ਪਰਿਵਾਰਾਂ ਦੇ ਜੀ ਗਏ ਆ, ਉਹ ਝੱਲਿਆ।
ਪਰ ਮਹਿਸੂਸ ਇਹ ਹੁੰਦਾ ਅੱਜ ਉਹਦੀ ਜਿਹੜੀ ਗੱਲ ਵੀ ਜਿਹੜੀ ਆ, ਦੇਖੋ ਉਹ ਕਈ ਵਾਰੀ ਨਾ ਇੱਕ ਬੜਾ ਸੋਸ਼ਲ ਮੀਡੀਆ ਤੇ ਬੜਾ ਸੌਖਾ ਜਿਹਾ ਤਰੀਕਾ ਹੈ, ਬੜਾ ਮਿਹਣਾ ਦੇ ਦਿੰਦੇ ਆ, ਇੱਕ ਦੋ ਲਫ਼ਜ਼ ਲੱਭੇ ਹੋਏ ਆ।
ਮਿਹਣਾ ਦੇ।
ਉਹ ਜਿਨ੍ਹਾਂ ਨੇ ਵੱਖਰਾ ਮੁਲਕ ਲੈ ਲਿਆ, ਉਹਨਾਂ ਨੂੰ ਤਾਂ ਚਲੋ ਮਿਹਣਾ ਦੇਣਾ ਹੀ ਦੇਣਾ, ਜਿਨ੍ਹਾਂ ਨੇ ਨਹੀਂ ਲਿਆ ਉਹਨਾਂ ਨੂੰ ਵੀ ਉਨੇ ਹੀ ਮਿਹਣੇ।
ਦੇਣਾ ਹੀ ਦੇਣਾ। ਬਿਲਕੁਲ।
ਠੀਕ ਹੈ, ਇੱਕ ਮੁਲਕ ਇੱਧਰ ਬਣ ਗਿਆ, ਦੂਜੇ ਮੁਲਕ ਦੀ ਗੱਲ ਸਾਡੀ ਪਾਰਲੀਮੈਂਟ ਦੇ ਵਿੱਚ ਰੋਜ਼ ਹੁੰਦੀ ਆ। ਉਹ ਅਸੀਂ ਆਪਣੀ ਧਰਤੀ ਦੇ ਉੱਤੇ ਕਦੇ ਨਹੀਂ ਚਾਹੁੰਦੇ ਸੀ, ਇਹ ਬਸ਼ਿੰਦਿਆਂ ਦੀ ਜਿਹੜੀ ਧਰਤੀ ਹੁੰਦੀ ਹੈ ਉਹਨਾਂ ਦੀ ਬੋਲੀ ਇੱਕ ਹੁੰਦੀ ਹੈ, ਧਰਮ ਬਾਅਦ ਚ ਆਉਂਦਾ ਆ, ਬੋਲੀ ਦਾ ਇਤਿਹਾਸ ਸਾਡਾ 10,000 ਸਾਲ ਪੁਰਾਣਾ। ਅਸੀਂ ਕਦੇ ਨਹੀਂ ਚਾਹੁੰਦੇ ਵੀ ਸਾਡੀ ਹਿੱਕ ਦੇ ਉੱਤੇ ਧਰਮ ਦੇ ਨਾਂ ਤੇ ਖਿੱਤੇ ਬਣੇ, ਮਨੁੱਖੀ ਅਧਿਕਾਰ ਦੀ ਵੀ ਉਲੰਘਣਾ ਆ। ਪਰ ਤੁਸੀਂ ਕੀ ਕੀਤਾ, ਪਹਿਲਾਂ ਇੱਕ ਧਰਮ ਵਾਲਿਆਂ ਨੇ ਬਣਾ ਲਿਆ, ਦੂਜੇ ਵਾਲੇ ਪਾਰਲੀਮੈਂਟ 'ਚ ਰੌਲਾ ਪਾਉਂਦੇ ਆ, ਸਾਰੇ ਜਣੇ ਰਲ ਕੇ ਨਾਮ ਕਿਹਨਾਂ ਦਾ ਲਾਉਂਦੇ ਆ?
ਪੰਜਾਬ ਫੇਰ
ਪੰਜਾਬ ਦਾ, ਹਾਂ, ਫੇਰ ਨਾਂ ਲਾ ਦਿੰਦੇ ਆ, ਇਹ ਫਲਾਣਾ, ਇਹ ਫਲਾਣਾ।
ਤੁਸੀਂ ਕਿਹਾ ਕਿ ਜਿਹੜੀ ਸਰਕਾਰ ਨੇ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਭਾਰਤ ਦੇਸ਼ ਦੇ ਵਿੱਚ, ਉਸ ਵੇਲੇ ਸਰਕਾਰ ਨਹੀਂ ਸੀਗੀ ਜਦੋਂ ਪੰਜਾਬ ਨੇ ਇੰਨਾ ਤਾਪ ਹੰਢਾਇਆ, ਤੇ ਸਰਕਾਰ ਨੂੰ ਕੀ ਤਕਲੀਫ ਹੋ ਗਈ ਜਾਂ ਕਨਸੈਪਟ ਸਮਝ ਨਹੀਂ ਆਇਆ? ਹਾਲਾਂਕਿ ਜੇ ਮੈਂ ਦਿਲਜੀਤ ਦੋਸਾਂਝ ਦੀ ਗੱਲ ਕਰਾਂ ਤਾਂ ਉਹ ਤਾਂ ਪ੍ਰਧਾਨ ਮੰਤਰੀ ਮੋਦੀ ਨੂੰ ਮਿਲ ਕੇ ਵੀ ਆਏ ਆ, ਬੜਾ ਸੋਸ਼ਲ ਮੀਡੀਆ ਤੇ ਟਰੋਲ ਵੀ ਹੋਇਆ ਕਿ ਇਹਨਾਂ ਦੀ ਆਪਸੀ ਬੜੀ ਵਧੀਆ ਸਾਂਝ ਪੈ ਗਈ ਆ ਹੁਣ।
ਦੇਖੋ, ਮੈਨੂੰ ਲੱਗਦਾ ਕਿ ਜਿਹੜੀ ਸਾਡੀਆਂ ਗਵਰਨਮੈਂਟ ਵਾਈਜ਼, ਗਵਰਨਮੈਂਟ ਤੋਂ ਬਾਅਦ ਦੂਸਰੀਆਂ ਗਵਰਨਮੈਂਟ ਜਦੋਂ ਆਉਂਦੀਆਂ ਨੇ, ਉਹਨਾਂ ਦੀ ਜਿਹੜੀ ਇੱਕ ਇੰਟਰਨਲ ਡੀਪ ਸਟੇਟ ਪਾਲਿਸੀ ਹੁੰਦੀ ਹੈ ਕਿਸੇ ਖਿੱਤੇ ਨੂੰ ਲੈ ਕੇ, ਉਹ ਸੇਮ ਰਹਿੰਦੀ ਆ, ਉਹ ਉਹਦਾ ਨਤੀਜਾ ਹੈ। ਦੂਸਰਾ, ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੇ, ਜੋ ਪ੍ਰਧਾਨ ਮੰਤਰੀ ਨੂੰ ਇੰਨਾ ਲੱਗਿਆ ਵੀ ਇੱਕ ਮੁੰਡਾ ਆਇਆ, ਉਹ ਬਹੁਤ ਜ਼ਿਆਦਾ ਫੇਮਸ ਹੋਇਆ, ਮੈਂ ਉਹਨੂੰ ਮਾੜਾ ਨਹੀਂ ਗਿਣਦਾ। ਮੈਂ ਕਹਿੰਦਾ ਕਿ ਇਦਾਂ ਦੀ ਡਿਪਲੋਮੇਸੀ ਤੇ ਪ੍ਰਾਈਮ ਮਿਨਿਸਟਰ ਨੂੰ ਕਰਨੀ ਚਾਹੀਦੀ ਹੈ ਔਰ ਸਹੀ ਅਰਥਾਂ 'ਚ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਲੱਗਿਆ ਕਿ ਉਹ ਪੰਜਾਬ ਇੰਡੀਆ 'ਚ ਆਉਂਦਾ ਆ, ਆਪਣੇ ਆਰਟ ਨੂੰ ਦਿਖਾਉਂਦਾ ਆ, ਉਹਨੂੰ ਸਾਰੇ ਭਾਰਤ ਦੇ ਲੋਕ ਵੇਖਦੇ ਆ। ਇਹ ਪੰਜਾਬੀ ਭਾਸ਼ਾ ਪੂਰੇ ਭਾਰਤ ਨੂੰ ਇਕੱਠਿਆਂ ਕਰਦੀ ਹੈ, ਜੋੜਦੀ ਹੈ। ਚੰਗਾ ਕੀਤਾ ਪ੍ਰਧਾਨ ਮੰਤਰੀ ਨੇ ਉਹਨੂੰ ਬੁਲਾਇਆ। ਪਰ ਉਸੇ ਹੀ ਬੰਦੇ ਨੇ ਇੱਕ ਬਹੁਤ ਗੰਭੀਰ ਮੁੱਦੇ ਤੇ ਜਿਹੜੀ ਹੈ, ਜਿਸ ਫਿਲਮ ਨੂੰ ਸਾਡਾ ਕੋਈ ਨੈਸ਼ਨਲ ਅਵਾਰਡ ਮਿਲਣਾ ਚਾਹੀਦਾ, ਔਰ ਇਹ ਫਿਲਮ ਵੀ ਆਉਣੀ ਹੈ, ਇਸ ਫਿਲਮ ਨੂੰ ਅਵਾਰਡਸ ਵੀ ਮਿਲਣਗੇ ਇੰਟਰਨੈਸ਼ਨਲ। ਤੁਸੀਂ ਤਾਂ ਉਸ ਚੀਜ਼ ਨੂੰ ਕਲੇਮ ਕਰਨਾ ਸੀ ਵੀ ਇੱਕ ਮੁੰਡੇ ਨੇ ਕੰਮ ਕੀਤਾ, ਪਰ ਤੁਸੀਂ ਜਿੱਥੇ ਤੁਹਾਨੂੰ ਇਹ ਲੱਗਦਾ ਹੈ ਵੀ ਆਪਣੀ ਪੀਆਰ ਕਰਨੀ ਹੈ, ਤੁਸੀਂ ਉਹ ਤਾਂ ਕਰਦੇ ਹੋ, ਪਰ ਇੱਕ ਜਿਹੜਾ ਪੰਜਾਬ ਨੂੰ ਆਪਣੇ ਭਾਰਤ ਦਾ ਸਾਈਕੋਲੋਜੀਕਲੀ ਖਿੱਤੇ ਦਾ ਹਿੱਸਾ ਹੀ ਨਹੀਂ ਸਮਝਣਾ। ਇਹ ਨਾ ਮੈਨੂੰ ਇਹ ਲੱਗਦਾ ਵੀ ਜਿਹੜਾ ਆਈਡੀਆ ਆਫ ਇੰਡੀਆ ਹੈ ਨਾ, ਉਹ ਵੀ ਥੋੜਾ ਜਿਹਾ ਫੇਡ ਹੋ ਗਿਆ, ਹੁਣ ਦੀਆਂ ਸਰਕਾਰਾਂ ਨੇ ਕਰ ਦਿੱਤਾ। ਹੁਣ ਉਹਨਾਂ ਦੀ ਜਿਹੜੀ ਸਾਈਕੋਲੋਜੀਕਲ ਲਿਮਿਟ ਹੈ ਨਾ, ਉਹ ਹਿੰਦੀ ਖਿੱਤੇ ਦੀ ਰਹਿ ਗਈ ਹੈ।
ਹਿੰਦੀ।
ਇਹ ਇਕੱਲੀ ਮੈਂ ਨਹੀਂ ਕਹਿੰਦਾ ਵੀ ਸਾਡੇ ਨਾਲ ਹੀ ਮਾੜਾ ਹੋਇਆ, ਤਮਿਲਨਾਡੂ ਲੈ ਲਓ, ਮਹਾਰਾਸ਼ਟਰ ਲੈ ਲਓ, ਇਵਨ ਗੁਜਰਾਤ ਲੈ ਲਓ, ਸੇਮ ਸੈਂਟੀਮੈਂਟ ਆ ਹਰ ਜਗ੍ਹਾ ਦੇ ਉੱਤੇ। ਅਸੀਂ ਅਲੱਗ-ਅਲੱਗ ਲੋਕ ਆ ਔਰ ਕਿਸੇ ਗੁਜਰਾਤੀ ਦੀ ਪੰਜਾਬੀ ਨਾਲ ਕੋਈ ਪ੍ਰੋਬਲਮ ਨਹੀਂ, ਔਰ ਪੂਰੇ ਪੰਜਾਬ ਦੀ ਪੂਰੇ ਇੰਡੀਆ ਦੀ ਕਿਸੇ ਸਟੇਟ ਨਾਲ ਪ੍ਰੋਬਲਮ ਨਹੀਂ।
ਇਹ ਪ੍ਰੋਬਲਮ ਕ੍ਰੀਏਟ ਕਰਨ ਵਾਲਾ ਸਿਰਫ ਸੈਂਟਰ ਹੈ। ਪ੍ਰੋਬਲਮ ਕਿੱਥੇ ਹੈ? ਸਰਕਾਰ ਨਾਲ ਪ੍ਰੋਬਲਮ ਹੈਗੀ ਹੈ, ਉਹ ਬਿਲਕੁਲ ਹੈਗੀ ਹੈ। ਸਰਕਾਰ ਨਾਲ ਪ੍ਰੋਬਲਮ ਕਿਉਂ ਹੈ? ਕਿਉਂਕਿ ਉਹ ਸਾਡੀਆਂ ਕਹਾਣੀਆਂ ਸਾਡੇ ਬੱਚਿਆਂ ਨੂੰ ਨਹੀਂ ਸੁਣਾਉਣ ਦਿੰਦਾ ਸਕੂਲ ਦੇ ਵਿੱਚ, ਸਾਡੇ ਬੱਚਿਆਂ ਨੂੰ ਬੋਲੀ ਨਹੀਂ ਵਰਤਣ ਦਿੰਦਾ, ਸਾਡੀ ਕਹਾਣੀ ਜੇ ਕੋਈ ਸੁਣਾਵੇ ਉਹਨੂੰ ਦੁਨੀਆ ਨੂੰ ਨਹੀਂ ਦਿਖਾਉਣ ਦਿੰਦਾ, ਜਿਹੜਾ ਸੰਤਾਪ ਹੰਢਾਇਆ ਅਸੀਂ। ਬਸ ਇਹ ਸੰਤਾਪ ਤਾਂ ਅਸੀਂ ਸੈਲੂਲਰ ਜੇਲ੍ਹ 'ਚ ਵੀ ਹੰਢਾਇਆ ਸੀ, ਕਾਲੇ ਪਾਣੀ 'ਚ ਵੀ ਹੰਢਾਇਆ ਸੀ, ਲਗਾਤਾਰ ਹੀ ਚੱਲਿਆ ਆਉਂਦਾ ਹੈ।
ਬਿਲਕੁਲ ਬਿਲਕੁਲ।
ਤਾਂ ਉਹ ਜਿਹੜੀ ਪ੍ਰੋਬਲਮ ਹੈ ਉਹ ਸਾਡੀ ਸਟੇਟ ਨਾਲ ਜ਼ਰੂਰ ਹੈ, ਔਰ ਉਹ ਸਟੇਟ ਇਕੱਲੀ ਸਾਡੀ ਸਟੇਟ ਨਾਲ ਨਹੀਂ, ਬਾਕੀ ਸਟੇਟਾਂ ਦੇ ਨਾਲ ਵੀ, ਆਦੀਵਾਸੀਆਂ ਦੇ ਨਾਲ ਵੀ, ਨਾਰਥ ਈਸਟ ਦੇ ਨਾਲ ਵੀ, ਕੇਰਲ ਦੇ ਨਾਲ ਵੀ। ਕੇਰਲ ਨਾਲ ਕਿੱਡੀ ਤਗੜੀ ਲੜਾਈ ਹੈ ਹੁਣ ਦੀ ਸਰਕਾਰ ਦੀ। ਤਮਿਲਨਾਡੂ ਦੇ ਵਿੱਚ ਉਹ ਕੀ ਚਾਹੁੰਦੇ ਨੇ? ਉੱਥੇ ਜਾ ਕੇ ਕਹਿੰਦੇ ਮਤਲਬ ਤੁਸੀਂ ਉੱਥੋਂ ਦੇ ਲੋਕਾਂ ਦੀ ਆਪਣੀ ਬੋਲੀ ਹੈ, ਪਰ ਤੁਸੀਂ ਮੈਟਰੋ 'ਚ ਆਪਣੀ ਭਾਸ਼ਾ ਵਜਾਉਣੀ ਚਾਹੁੰਦੇ ਹੋ, ਹਨਾ? ਉਹ ਤਮਿਲਨਾਡੂ ਦੇ ਵਿੱਚ ਤੁਸੀਂ ਚਾਹੁੰਦੇ, ਉਹ ਆਪਣੇ ਦਹੀਂ ਨੂੰ ਕਿਸੇ ਹੋਰ ਭਾਸ਼ਾ 'ਚ ਕਹਿੰਦੇ ਆ, ਪਰ ਤੁਸੀਂ ਪੈਕਟ ਤੇ ਲਿਖਦੇ ਹੋ ਵੀ ਹਿੰਦੀ 'ਚ ਲਿਖਣਾ ਹੈ। ਇਹ ਕਿੱਥੋਂ ਦੀ ਲੜਾਈ ਹੈ? ਔਰ ਜਿੱਥੇ ਤੁਸੀਂ ਹਿੰਦੀ ਨੂੰ ਥੋਪਿਆ ਆ, ਉੱਥੇ ਵੀ ਕਦੇ ਬ੍ਰਜ ਸੀ, ਕਦੇ ਮੇਵਾਤੀ ਸੀ, ਕਦੇ ਖੜੀ ਸੀ, ਕਦੇ ਹਰਿਆਣਵੀ ਸੀ, ਹਨਾ? ਔਰ ਇੱਥੋਂ ਦੇ ਲੋਕਾਂ ਨੇ, ਇਹ ਲੋਕ ਵੀ ਲੰਬੜਦਾਰ ਬਣ ਗਏ, ਇਹਨਾਂ ਦੀ ਆਪਣੀ ਬੋਲੀ ਇਹਨਾਂ ਨੇ ਮਾਰ ਦਿੱਤੀ। ਹੁਣ ਇਹ ਸਾਨੂੰ ਦੱਸਦੇ ਨੇ ਜੀ ਹਿੰਦੀ ਤਾਂ ਜੀ ਰਾਸ਼ਟਰੀ ਭਾਸ਼ਾ ਹੈ, ਜਦਕਿ ਹੈ ਨਹੀਂ। ਆਪਾਂ ਹੁਣ ਕਿੰਨਾ ਡਿਬੇਟ ਸੁਣਦੇ ਹਾਂ, ਅਸੀਂ ਤਾਂ ਬੜੇ ਦੇਰ ਦਾ ਰੌਲਾ ਪਾਉਂਦੇ ਹਾਂ। ਹਿੰਦੀ ਦਾ ਵਿਰੋਧ ਤਾਂ ਨਹੀਂ, ਹਿੰਦੀ ਬੜੀ ਪਿਆਰੀ ਬੋਲੀ ਹੈ। ਜੇ ਤੁਸੀਂ ਮੈਨੂੰ ਪੁੱਛੋ ਮੈਂ ਫਿਲਮਾਂ ਕਿਹੜੀਆਂ ਦੇਖੀਆਂ ਨੇ, ਬਹੁਤੀਆਂ ਤਾਂ ਹਿੰਦੀ ਦੇਖੀਆਂ ਨੇ, ਉਹ ਸਾਨੂੰ ਜੋੜਦੀ ਸੀ, ਪਰ ਜਿਹੜੀ ਸੈਂਟਰ ਦੀ ਹਿੰਦੀ ਵਾਲੀ ਪਾਲਿਸੀ ਹੈ ਨਾ, ਉਹ ਸਾਨੂੰ ਤੋੜਦੀ ਹੈ।
ਜੋੜਦੀ ਸੀ।
ਮੈਨੂੰ ਪੀਜ਼ਾ ਪਸੰਦ ਹੈ ਗਗਨ ਜੀ, ਮੈਂ ਘਰੋਂ ਨਿਕਲਿਆ, ਤੁਸੀਂ ਮੇਰੇ ਮੂੰਹ 'ਚ ਤੁੰਨ ਦਿੱਤਾ, ਮੈਨੂੰ ਗੁੱਸਾ ਆਊਗਾ, ਮੇਰਾ ਹੱਥ ਉੱਠੂਗਾ।
ਬਿਲਕੁਲ।
ਫਿਰ ਮੈਨੂੰ ਕਹੋ ਤੈਨੂੰ ਤਾਂ ਪੀਜ਼ਾ ਪਸੰਦ ਸੀ, ਨਹੀਂ, ਇਹਦੀ ਹਰ ਪੰਜਾਬੀ ਨੂੰ ਸ਼ਾਇਦ ਕਲੈਰਿਟੀ ਘੱਟ ਹੈ, ਪਰ ਮਰਾਠੀ, ਬੰਗਾਲੀ ਜਾਂ ਗੁਜਰਾਤੀ ਆ, ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਸੋਹਣੀ ਕਲੈਰਿਟੀ ਹੈ।
ਨਹੀਂ।
ਅਸੀਂ ਉਸ ਪਾਸੇ ਨੂੰ ਹੁਣ ਹੌਲੀ ਹੌਲੀ ਤੁਰੇ ਆ। ਭਾਈ ਮੇਰੀ ਮਾਂ ਦੀ ਬੋਲੀ ਹੈ, ਇਹਦੇ ਨਾਲ ਕਿਆ ਦੁਸ਼ਮਣੀ ਹੋਣੀ ਚਾਹੀਦੀ ਹੈ? ਔਰ ਫਿਲਮ ਦੇ ਵਿੱਚ ਵੀ ਜੇ ਉਹ ਬੋਲੀ ਦੀ ਗੱਲ ਕਰਦੇ ਆ, ਇਹ ਸਾਡੀ ਕਹਾਣੀ ਹੈ, ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਅਜਾਈਂ ਉਸ ਵੇਲੇ ਮੌਤ ਹੋਈ।
ਕਹਾਣੀ ਹੈ।
ਸਾਨੂੰ ਉਸ ਚੀਜ਼ ਨੂੰ ਮੂਹਰੇ ਲਿਆਉਣਾ ਚਾਹੀਦਾ, ਜਿਹਦੀ ਵੀ ਗਲਤੀ ਸੀ ਉਹ ਮੂਹਰੇ ਲੈ ਕੇ ਆਉਣੀ ਚਾਹੀਦੀ ਉਹਨੂੰ ਡਾਕੂਮੈਂਟ ਕਰਨਾ ਚਾਹੀਦਾ ਮੂਹਰੇ।
ਲੈ ਕੇ ਆਉਣੀ ਚਾਹੀਦੀ,
ਤਾਂ ਹੁਣ ਪਿੰਕੀ ਕੈਟ ਨੇ ਬੜਾ ਕੁਝ ਦੱਸ ਦਿੱਤਾ।
ਬਿਲਕੁਲ।
ਕਿੰਨਾ ਕਿੰਨਾ, ਔਰ ਬਹੁਤ ਸਾਰੇ ਪੁਲਿਸ ਅਫਸਰ ਹੁਣ ਕਹਾਣੀਆਂ ਲਿਖਦੇ ਪਏ ਆ, ਰਿਟਾਇਰ ਹੋਣ ਤੋਂ ਬਾਅਦ ਕੈਨੇਡਾ ਬੈਠੇ ਲੁੱਕ ਕੇ, ਜਿਸ ਵੀ ਤਰੀਕੇ ਨਾਲ। ਮੈਂ ਕਹਿੰਦਾ ਉਹ ਵੀ ਉਹਨਾਂ ਦੀ ਚੰਗੀ, ਇਸ ਵੇਲੇ ਉਹਨਾਂ ਦੇ ਆਖਰੀ ਸਾਲਾਂ ਦੇ ਵਿੱਚ ਜੇ ਇਹ ਵੀ ਕੰਮ ਕਰਦੇ ਆ ਤਾਂ ਘੱਟੋ ਘੱਟ ਪੰਜਾਬ ਦੇ ਲੋਕਾਂ ਦੇ ਮੂਹਰੇ ਇੱਕ ਤਸਵੀਰ ਤਾਂ ਸਹੀ ਆਉਂਦੀ ਹੈ ਨਾ। ਔਰ ਇਹ ਮਿਊਜ਼ੀਅਮ ਜਾਂ ਫਿਲਮਾਂ ਬਣਨ ਤੋਂ ਭਾਰਤ ਸਰਕਾਰ ਜਾਂ ਇਹਨਾਂ ਦੇ ਸੈਂਸਰ ਬੋਰਡ ਰੋਕ ਨਹੀਂ ਸਕਦੇ, ਪਰ ਇਹਨਾਂ ਨਾਲ ਇਹਨਾਂ ਦਾ ਇੱਕ ਪੱਧਰ ਜਾਂ ਇੱਕ ਅਸਲੀ ਦਿੱਖ ਜਿਹੜੀ ਹੈ ਉਹ ਜ਼ਰੂਰ ਮੂਹਰੇ ਆਉਂਦੀ ਹੈ।
ਪਰ ਗੱਲ ਕਰੀਏ ਜੇ ਬੈਂਸ ਸਾਹਿਬ, ਇੱਕ ਪਾਸੇ ਤਾਂ ਐਮਰਜੈਂਸੀ ਫਿਲਮ ਪੰਜਾਬ ਦੇ ਇਤਿਹਾਸ ਨਾਲ ਉਹਦਾ ਵੀ ਸੰਬੰਧ ਹੈ, ਦੂਜੇ ਪਾਸੇ Punjab 95 ਦਿਲਜੀਤ ਦੀ ਫਿਲਮ, ਇਹਦਾ ਵੀ ਸੰਬੰਧ ਹੈ।
ਜੀ।
ਉਹ ਚੱਲਣ ਦੇ ਦਿੱਤੀ, ਇਹਦੇ ਤੇ ਰੋਕ ਲਾ ਦਿੱਤੀ।
ਕੀ ਸਰਕਾਰ ਦੀ ਜਿਹੜੀ ਪਾਲਿਸੀ ਹੈ ਐਮਰਜੈਂਸੀ ਵੇਲੇ ਨਹੀਂ ਚੱਲੀ ਹੈਗੀ, ਉਹ Punjab 95 ਦੇ ਕਿਉਂ ਚੱਲੀ?
ਹਾਂ, ਆਪਣੀ ਇਹਦੇ ਪਹਿਲਾਂ ਵੀ ਗੱਲ ਹੋਈ ਸੀ, ਅਸੀਂ ਐਮਰਜੈਂਸੀ ਤੇ ਵੀ ਜਿਹੜੀ ਕਹਾਣੀ ਹੈ, ਜੋ ਐਮਰਜੈਂਸੀ 'ਚ ਹੋਇਆ, ਉਹ ਵੀ ਮੂਹਰੇ ਆਉਣਾ ਚਾਹੀਦਾ, ਇਹਦੇ ਕੋਈ ਦੋ ਰਾਏ ਨਹੀਂ। ਔਰ ਇਹ ਲੋਕ ਵੇਖਣ, ਹਨਾ, ਬਹੁਤ ਸਾਰੇ, ਔਰ ਇਹਦੇ ਤੇ ਹੋਰ ਫਿਲਮਾਂ ਬਣਨਗੀਆਂ, ਚਾਹੇ ਇੰਦਰਾ ਗਾਂਧੀ ਹੈ, ਚਾਹੇ ਐਮਰਜੈਂਸੀ ਹੈ, ਬਣਨੀਆਂ ਚਾਹੀਦੀਆਂ ਨੇ।
ਬਿਲਕੁਲ।
ਪਰ ਜਿਹੜੀ ਜਦੋਂ ਤੁਸੀਂ ਇੱਕ ਪ੍ਰੋਪੇਗੈਂਡਾ ਕਰਦੇ ਹੋ, ਹਾਲਾਂਕਿ ਇਹਦਾ ਕੋਈ ਚੰਗੀ ਗੱਲ ਇਹ ਹੋਈ ਵੀ ਬਹੁਤਾ ਰੌਲਾ ਨਹੀਂ ਪਿਆ, ਕਿਉਂਕਿ ਉਹਦਾ ਜਿਹੜਾ ਆਰਟ ਆ ਕੰਗਨਾ ਰਣੌਤ ਦਾ, ਜਿਹੜਾ ਉਹਦਾ ਤਰੀਕਾ ਆ ਰੋਟੀ ਖਾਣ ਦਾ, ਉਹ ਸਿਰਫ ਇੱਕ ਕਨਫਲਿਕਟ ਦਾ ਸ਼ਾਰਟ ਟਰਮ ਤਰੀਕਾ ਆ।
ਬਿਲਕੁਲ।
ਉਹਦੇ ਦਿਮਾਗ 'ਚ ਇਹ ਨਹੀਂ ਆ ਵੀ ਮੈਂ ਸੱਚ ਸਾਹਮਣੇ ਲੈ ਕੇ ਆਉਣਾ ਆ। ਪੰਜਾਬ 1% ਆ, ਬਾਕੀ 98-99% ਦੇ ਵਿੱਚ ਕੋਈ ਵਿਰੋਧ ਨਹੀਂ ਹੋਇਆ। ਲੈ ਇੱਕ ਹਫਤੇ 'ਚ ਉਹਦੀ ਫਿਲਮ ਡਿੱਗ ਜਾਂਦੀ ਹੈ।
ਹਾਂ ਬਿਲਕੁਲ।
ਕਿਸੇ ਨੇ ਨਹੀਂ ਬੰਦ ਕਰਾਈ ਜਾ ਕੇ। ਇੱਥੇ ਵੀ ਕੋਈ ਇੱਕ ਦੋ ਜਗ੍ਹਾ ਛੱਡ ਕੇ ਕੋਈ ਬਹੁਤਾ ਵਿਰੋਧ ਨਹੀਂ ਹੋਇਆ, ਉਹ ਸਟੈਂਡ ਹੀ ਨਹੀਂ ਕੀਤਾ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਇਹਨਾਂ ਮੁੱਦਿਆਂ ਤੇ ਜੇ ਦਲਜੀਤ ਫਿਲਮ ਲੈ ਕੇ ਆਉਂਦਾ ਆ, ਜੋ 84 ਚ ਹੋਇਆ, ਜੋ ਐਮਰਜੈਂਸੀ ਚ ਹੋਇਆ, ਜੋ ਵੀ ਹੋਇਆ, ਇਹ ਸਾਰੇ ਇਤਿਹਾਸ ਦੇ ਉੱਤੇ ਐਡੇ ਵੱਡੇ ਡਾਇਰੈਕਟਰ ਪ੍ਰੋਡਿਊਸਰ ਆ, ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਪਰ ਹਾਂ, ਹੁਣ ਆਪਾਂ ਅੱਜ ਦੀ ਤਰੀਕ ਦੇ ਵਿੱਚ ਪ੍ਰੋਪੇਗੈਂਡਾ ਕੌਣ ਕਰ ਰਿਹਾ ਹੈ, ਸਰਕਾਰ ਦੇ ਨਾਲ ਤੁਰਿਆ ਫਿਰਦਾ ਕਿਹੜਾ ਗਰੁੱਪ ਹੈ, ਹੁਣ ਅਨੁਪਮ ਖੇਰ ਹੈ, ਕੰਗਨਾ ਰਣੌਤ ਹੈ, ਹਨਾ, ਇਹ ਲੋਕ ਫਿਲਮਾਂ ਬਣਾਉਣਗੇ, ਲੋਕਾਂ ਨੇ ਉਹਨੂੰ ਸ਼ੱਕ ਦੇ ਨਾਲ ਵੇਖਣਾ ਹੀ ਵੇਖਣਾ ਹੈ। ਦੂਸਰਾ, ਫਿਲਮ ਦੇ ਵਿੱਚ ਜਦੋਂ ਕਿਸੇ ਚੀਜ਼ ਨੂੰ ਡਿਸਟੋਰਟ ਕੀਤਾ ਜਾਂਦਾ ਆ, ਉਹਦੇ ਤੇ ਵੀ ਬਣਨ ਤੋਂ ਬਾਅਦ ਵੀ ਡਿਸਕਸ਼ਨ ਹੋ ਸਕਦੀ ਹੈ, ਕੋਈ ਰਾਏ ਨਹੀਂ। ਇਹ ਤਾਂ ਇੱਕ ਬੰਦੇ ਨੇ ਚੀਜ਼ ਬਣਾਤੀ ਨਾ, ਬਾਕੀ ਤਾਂ ਲੋਕਾਂ ਨੇ ਵੇਖਣੀ ਹੈ ਨਾ। ਬਹੁਤ ਸਾਰੇ ਕੋਰਟ ਕਚਹਿਰੀਆਂ ਦੇ ਕੇਸ ਹੈ, ਬਹੁਤ ਸਾਰੇ ਸਾਡੇ ਪੱਤਰਕਾਰ ਹੈ, ਬਹੁਤ ਸਾਰਿਆਂ ਨੇ ਕਿਤਾਬਾਂ ਲਿਖੀਆਂ ਨੇ। ਹਾਂ, ਪਰ ਫਿਲਮਾਂ ਬਣਨੀਆਂ ਜ਼ਰੂਰ ਚਾਹੀਦੀਆਂ ਨੇ। ਹਾਂ, ਇਹ
ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹੂੰਗਾ ਹੁਣ ਮੈਂ, ਜਿਵੇਂ ਤੁਸੀਂ ਵੀ ਦੱਸਿਆ ਕਿ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਬੜੀਆਂ ਲਵਾਰਸ ਲਾਸ਼ਾਂ ਦਾ ਰਿਕਾਰਡ ਕੱਢ ਕੇ ਮਾਨਯੋਗ ਹਾਈ ਕੋਰਟ ਦੇ ਸਾਹਮਣੇ ਵੀ ਲਿਆ ਕੇ ਰੱਖ ਦਿੱਤਾ ਸੀ ਵੀ ਇੰਨੇ ਨੌਜਵਾਨ ਜਿਹੜੇ ਆ ਨਜਾਇਜ਼ ਮਾਰੇ ਗਏ ਪਰ ਜਿੱਥੇ ਤੱਕ ਮੈਂ ਸੁਣਿਆ, ਮੈਂ ਪੜ੍ਹਿਆ, ਕਹਿੰਦੇ ਆ ਕਿ ਬਾਅਦ ਦੇ ਵਿੱਚ ਜਸਵੰਤ ਸਿੰਘ ਖਾਲੜਾ ਹੋਰਾਂ ਦਾ ਵੀ ਪਤਾ ਨਹੀਂ ਲੱਗਣ ਦਿੱਤਾ ਗਿਆ ਸੀਗਾ ਵੀ ਉਹ ਕਿੱਧਰ ਖੁਰਦ-ਬੁਰਦ ਕਰ ਦਿੱਤੇ ਗਏ।
ਜੀ। ਹਾਂ ਬਿਲਕੁਲ, ਉਹਨਾਂ ਦੇ ਨਾਲ ਲਵਾਰਸ ਲਾਸ਼ਾਂ ਦੇ ਵਾਰਸ ਲਫ਼ਜ਼ ਵਰਤਿਆ ਜਾਂਦਾ, ਕਈਆਂ ਨੇ ਲਿਖਿਆ ਉਹਨਾਂ ਨੂੰ। ਉਸ ਵੇਲੇ ਦੇ ਜਿਹੜੇ ਡੀਜੀਪੀ ਸਨ, ਉਹਨਾਂ ਤੇ ਵੀ ਉਸ ਚੀਜ਼ ਦਾ ਇਲਜ਼ਾਮ ਲੱਗਿਆ ਅਨਫੋਰਚੂਨੇਟਲੀ, ਔਰ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ।
ਪਤਾ।
ਉਸ ਤੋਂ ਪਹਿਲਾਂ ਉਹ ਕੈਨੇਡਾ ਜਾਂਦੇ ਆ ਔਰ ਕੈਨੇਡਾ ਦੀ ਗਵਰਨਮੈਂਟ ਉਹਨਾਂ ਨੂੰ ਅਲਰਟ ਕਰਦੀ ਆ, ਉੱਥੋਂ ਦੇ ਲੋਕ ਲੈਕਚਰ ਕਰਾਉਂਦੇ ਆ। ਉਹਨਾਂ ਨੇ ਕਿਹਾ ਵੀ ਤੁਸੀਂ ਵਾਪਸ ਨਾ ਜਾਓ, ਜਿਹੜੇ ਮੁੱਦੇ ਤੇ ਤੁਸੀਂ ਕੰਮ ਕੀਤਾ ਤੁਹਾਡੀ ਲੋੜ ਆ। ਉਹ ਕਹਿੰਦੇ ਕਿ ਮੈਂ ਆਪਣੀ ਡਿਊਟੀ ਤੋਂ ਹੁਣ ਭੱਜ ਨਹੀਂ ਸਕਦਾ। ਜ਼ਿੱਦ ਕਰਕੇ ਉਹ ਵਾਪਸ ਆਉਂਦੇ ਆ, ਵਾਪਸ ਆਉਂਦੇ ਆ। ਔਰ ਮੈਨੂੰ ਲੱਗਦਾ ਕਿ ਜੇ ਥੋੜਾ ਬਹੁਤਾ ਮੈਂ ਗਲਤ ਨਾ ਹੋਵਾਂ, ਤਰੀਕ ਸਪਟੈਂਬਰ 1995 ਦੇ ਜਿਹੜੀ ਹੈ ਵਿੱਚ ਉਹਨਾਂ ਨੂੰ ਆਪਣੇ ਘਰ ਦੇ ਮੂਹਰੇ ਜਦੋਂ ਉਹ ਗੱਡੀ ਗੁੱਡੀ ਧੋਂਦੇ ਸੀ, ਉੱਥੋਂ ਚੱਕ ਲਿਆ ਜਾਂਦਾ ਆ, ਉੱਥੋਂ ਉਹਨਾਂ ਨੂੰ ਐਲੀਮੀਨੇਟ ਕੀਤਾ ਜਾਂਦਾ, ਚੱਕਿਆ ਜਾਂਦਾ, ਔਰ ਉਹਨਾਂ ਦੀ ਜਿਹੜੀ ਹੈ ਮੁੜ ਕੇ
ਠੀਕ ਹੈ
ਪੂਰਾ ਟਰਾਇਲ ਹੁੰਦਾ ਆ। ਇਹ ਨਹੀਂ ਕਿ ਉਹ ਉਹਨਾਂ ਨੂੰ ਉਸ ਤੋਂ ਬਾਅਦ ਕੁਝ ਹੋਇਆ ਨਹੀਂ, ਬਕਾਇਦਾ ਤਕਰੀਬਨ 10 ਕੁ ਸਾਲ ਉਹ ਟਰਾਇਲ ਨੂੰ ਲੱਗਦੇ ਆ। 2007 ਦੇ ਵਿੱਚ ਉਸ ਵੇਲੇ ਜਿਹੜੇ ਜ਼ਿੰਮੇਦਾਰ ਬੰਦੇ ਸੀ, ਉਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਉਹਨਾਂ ਦੀ ਕਿਲਿੰਗ ਦੇ ਲਈ ਰਿਸਪਾਂਸੀਬਲ ਸੀ, ਉਹਨਾਂ ਨੂੰ ਸ਼ਹੀਦ ਕੀਤਾ, ਉਹ ਸਾਰਿਆਂ ਨੂੰ ਮੁੜ ਕੇ ਸਜ਼ਾਵਾਂ ਹੁੰਦੀਆਂ ਨੇ। ਅਜੀਤ ਸਿੰਘ ਸੰਧੂ ਸੀ ਉਸ ਵੇਲੇ, ਉਹ ਤਾਂ ਬਹੁਤ ਰੀਸੈਂਟ ਹੈ, ਉਹ ਮੈਨੂੰ ਵੀ ਯਾਦ ਹੈ, ਉਹ ਬਹੁਤੀ ਪੁਰਾਣੀ ਨਹੀਂ ਹੈਗੀ। ਜਦੋਂ ਹੁਣ ਉਸ ਕੀ ਸੀ ਰੀਜ਼ਨ ਸੀ ਕਿ ਇੱਕ ਜਗ੍ਹਾ ਉਹਨਾਂ ਦੀ ਗੱਡੀ ਰੁਕਦੀ ਹੈ ਤੇ ਉਹ ਗੱਡੀ ਥੱਲੇ ਆ ਜਾਂਦੇ ਆ, ਸਟੇਜਡ ਸੀ, ਕੀ ਸੀ ਉਹ, ਪਰ ਉਹ ਬੰਦੇ ਜਿਹੜੇ ਆ ਖਤਮ ਕਰ ਦਿੱਤੇ ਗਏ। ਔਰ ਇਹਦੇ ਵਿੱਚ 2007-11 ਤੱਕ ਵੀ ਇਹਦੇ ਵਿੱਚ ਹਾਈ ਕੋਰਟ ਨੇ ਬੜਾ ਕਲੀਅਰ ਨੋਟਿਸ ਲਿਆ ਔਰ ਬੜੀਆਂ ਸਖਤ ਟਿੱਪਣੀਆਂ ਕੀਤੀਆਂ ਔਰ ਮੈਂ ਜਿਹੜਾ ਕਹਿਣਾ ਕਿ ਮੋਹਰ ਲਾਈ ਇਹਨਾਂ ਨੂੰ ਵੀ ਉਸੇ ਹੀ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੇ ਖੁਲਾਸਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਕੀ ਕੀਤਾ ਗਿਆ ਇਨੋਸੈਂਟ ਲੋਕਾਂ ਦੇ ਨਾਲ, ਉਸੇ ਤਰੀਕੇ ਨਾਲ ਇਹਨਾਂ ਨੂੰ ਵੀ ਐਲੀਮੀਨੇਟ ਜਿਹੜਾ ਆ ਕਰ ਦਿੱਤਾ ਗਿਆ।
ਸੋ ਬਹੁਤ ਸ਼ੁਕਰੀਆ ਬੈਂਸ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਔਰ ਇੰਨੀ ਡੂੰਘੀ ਜਾਣਕਾਰੀ ਸਾਡੇ ਸਰੋਤਿਆਂ ਨਾਲ ਸਾਂਝੀ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ
ਜੀ। ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ ਵਿੱਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਨਾਲ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।